ਸਤਿ ਸ਼੍ਰੀ ਅਕਾਲ ਜੀ। Payal Param ਬੀਤੇ ਦਿਨਾਂ ਤੋਂ ਇੱਕ ਬੱਚੇ ਦੇ ਨਾਲ ਨਜ਼ਰ ਆ ਰਹੀ ਸੀ, ਜਿਸ ਨੂੰ ਉਹ ਕੱਪੜੇ ਦਵਾਉਂਦੀ ਹੋਈ ਵੀ ਦਿਖਾਈ ਦਿੱਤੀ ਅਤੇ ਨਾਲ ਦੀ ਨਾਲ ਉਸ ਵੱਲੋਂ ਇਹ ਜਾਣਕਾਰੀ ਵੀ ਸਾਂਝੀ ਕੀਤੀ ਗਈ ਕਿ ਇਸ ਬੱਚੇ ਦੇ ਮਾਤਾ-ਪਿਤਾ ਨਹੀਂ ਹਨ ਅਤੇ ਇਸ ਦੀ ਉਮਰ ਬਾਰਾਂ ਤੋਂ ਪੰਦਰਾਂ ਸਾਲ ਦੀ ਹੈ, ਜਿਸ ਦੇ ਕਰਕੇ Payal Param ਨੇ ਉਸ ਲੜਕੇ ਨੂੰ ਆਪਣੇ ਕੋਲ ਰੱਖ ਲਿਆ ਅਤੇ ਕਿਹਾ ਕਿ ਮੈਂ ਜਲਦ ਹੀ ਇਸ ਨੂੰ ਕਿਸੇ ਕੰਮ ਤੇ ਲਗਵਾ ਦੇਵਾਂਗੀ ਤਾਂ ਕਿ ਇਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਪਰ ਉੱਥੇ ਹੀ ਬੀਤੇ ਦਿਨ Payal Param ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਇਹ ਲੜਕਾ ਝੂਠ ਬੋਲ ਰਿਹਾ ਹੈ। ਦਰਅਸਲ ਇਸ ਲੜਕੇ ਦੇ ਮਾਤਾ-ਪਿਤਾ, ਮਾਸੀ, ਮਾਮੇ, ਚਾਚੀਆਂ, ਚਾਚੇ ਸਾਰੇ ਹੀ ਜਿਉਂਦੇ ਹਨ ਅਤੇ ਬਕਾਇਦਾ ਉਹ ਇਸ ਨੂੰ ਲੈਣ ਦੇ ਲਈ ਆਏ ਅਤੇ ਸਾਰਿਆਂ ਨੇ ਕੈਮਰੇ ਸਾਹਮਣੇ ਆ ਕੇ ਆਪਣੀ ਇੰਟਰਵਿਊ ਦਿੱਤੀ। ਇਸ ਤਰ੍ਹਾਂ ਦੇ ਹਾਦਸਿਆਂ ਦੇ ਚਲਦਿਆਂ ਜੋ ਲੋੜਵੰਦ ਲੋਕ ਹੁੰਦੇ ਹਨ, ਉਹ ਮਦਦ ਦੇ ਬਿਨਾਂ ਰਹਿ ਜਾਂਦੇ ਹਨ, ਕਿਉਂਕਿ ਜਿਸ ਤਰ੍ਹਾਂ ਇਹ ਲੜਕਾ ਫਰਾਡ ਕਰ ਰਿਹਾ ਸੀ, ਉਸੇ ਤਰੀਕੇ ਨਾਲ ਲੋੜਵੰਦ ਲੋਕਾਂ ਨੂੰ ਵੀ ਫਿਰ ਝੂਠੇ ਸਮਝ ਲਿਆ ਜਾਂਦਾ ਹੈ। ਇਸ ਤਰ੍ਹਾਂ ਦੇ ਇਨਸਾਨਾਂ ਕਰਕੇ ਸੱਚਾਈ ਤੋਂ ਵਿਸ਼ਵਾਸ ਉੱਠ ਰਿਹਾ ਹੈ। ਉੱਥੇ ਹੀ ਅੱਗੇ ਤੁਸੀਂ ਇਸ ਲੜਕੇ ਦੇ ਪੇਰੈਂਟਸ ਦੀ ਵੀਡੀਓ ਦੇਖ ਸਕਦੇ ਹੋ।
ਪਿਤਾ ਨਾ ਜੇ ਤੈਨੂੰ ਮਾਰਿਆ ਤੇ ਤੈਨੂੰ ਜੇ ਪਾਲਿਆ ਪੋਸਿਆ, ਉਹਦਾ ਹੱਕ ਆ ਤੈਨੂੰ ਛਿੱਤਰ ਫੇਰਨ ਦਾ।
ਬਾਬਾ ਜੀ ਨੇ ਦੂਜੇ ਤੋਂ ਹੀ ਕੰਮ ਲਾਉਂਦਾ।
ਇਹਨੂੰ ਫੇਰ
ਤੈਨੂੰ ਫੇਰ ਉੱਥੇ ਦੇ ਸਾਲਿਆ ਤੂੰ ਤੁਸੀਂ ਤੁਸੀਂ ਕਰਦਾ ਤੇ ਇਹ ਤੇਰੇ ਦੁਸ਼ਮਣ ਆ।
ਪਾਪਾ ਤੋਂ ਹੀ ਦੂਜੇ ਠੀਕ ਹੈ, ਠੀਕ ਹੈ।
ਹੈਂ, ਉੱਥੇ ਤੂੰ ਕਿਤਨਾ ਕਰਨ ਆ ਉਹਨੂੰ? ਤੁਸੀਂ ਮੈਂ ਜਾਣਾ ਨਹੀਂ, ਮੈਂ ਜਾਣਾ ਨਹੀਂ, ਤੇ ਇੱਥੇ ਆ ਜਿਹੜੇ ਆ ਤੈਨੂੰ ਜੰਮ ਕੇ ਇਹਨਾਂ ਨੇ ਸੁੱਟਿਆ ਤੇ ਨਹੀਂ ਤੈਨੂੰ ਕਿਤੇ? ਹੈਂ, ਬੋਲਦਾ ਨਹੀਂ ਆ ਤੈਨੂੰ
ਕੋਈ ਪੈਸਾ ਘਰ ਦੇਣਾ ਦੱਸ ਬਿੱਲੋਂ ਲਿਆ ਕੇ।
ਇਹ ਆਂਦਾ ਮੈਂ ਤਾਂ ਰੋਜ਼ ਪੈਸੇ ਦਿੰਦਾ, ਆਂਦਾ ਪਿਓ ਦਾਰੂ ਪੀਂਦਾ।
ਸਾਡੇ ਕੋਲ ਦੁੱਲੇ ਲੈਂਦਾ ਜੇ। ਫੇਰ
ਪਿਓ ਜਰਾਬ ਰੱਖਿਆ ਬੰਦਾ ਜੇ ਉਹਨੂੰ ਕੰਮ ਤੇ ਲਾਉਣਾ ਹੀ ਆ।
ਲੈ ਤੂੰ ਉਹਦੇ ਨਾਲ ਕੀ ਤੇਰਾ ਮਤਲਬ?
ਤੂੰ ਤੇ ਲੱਗ ਉਹਨੇ ਇੰਨੇ ਕੱਪੜੇ ਲਿਆ ਦੇ ਤੈਨੂੰ ਵਿੱਚ ਕੱਪੜੇ ਲਿਆ
ਕਿਹੜੇ ਦੱਸ ਕੱਪੜੇ ਕਿਹੜੇ ਆ ਦੱਸ?
ਮੈਂ ਤਾਂ ਪੈਰ ਨਹੀਂ ਤੇ ਕੱਪੜੇ।
ਬਾਬਾ ਜੀ ਰੱਜ ਰੁੱਜ ਕੇ ਆਇਆ ਵਾ।
ਇਹਨੂੰ ਇੰਨਾ ਕੁਛ ਰਜਾਇਆ, ਤੁਸੀਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਹੋਣਾ, ਉਹ ਚੀਜ਼ਾਂ ਖਵਾ ਕੇ ਲਿਆਈ ਸੀ ਇਹਨੂੰ।
ਬਾਬਾ ਜੀ ਤੇ ਬੈੱਡ ਤੇ ਸੁੱਤਾ ਸੀ ਐ ਪੂਰਾ ਏਸੀ ਚਲਾ ਕੇ, ਵੱਖਰਾ ਕਮਰਾ ਇਹਦਾ ਉੱਥੇ, ਨਾਲ ਕੁੱਤੇ ਦੇ ਸੁੱਤਾ ਸੀ। ਜਦੋਂ ਇਹਨੇ ਸਾਨੂੰ ਵੇਖਿਆ ਨਾ ਤੇ ਇੱਕ ਵਾਰੀ ਸ਼ੌਕ ਹੋ ਗਿਆ ਕਿ ਇਹ ਕਿੱਥੋਂ ਆ ਗਏ ਨੇ ਇੱਥੇ।
ਲੈ ਸੰਜੂ। ਮੈਂ ਬਾਬਾ ਜੀ ਨੇ ਇੱਥੋਂ ਤੱਕ
ਪਾਣੀ ਪੀ।
ਚੱਲ ਪੀ ਲੈ, ਬਾਬਾ ਜੀ ਨੇ ਕਹਿਤਾ।
ਦਿਓ, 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 ਦਿਓ।
ਬਾਬਾ ਜੀ ਨੇ ਕਹਿਤਾ ਕਿਤੇ ਪੀ ਲੈ।
ਪੀ ਪੀ।
ਬਾਬਾ ਜੀ।
ਦਾ ਇਹ ਵੀ।